ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਜੀ? ਹੋਰ ਸਾਰੇ ਵਧੀਆ, ਠੀਕ ਠਾਕ? ਅੱਜ ਆਪਾਂ ਅਨੰਦਪੁਰ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਡਏ ਹਾਂ ਹੋਲੇਮਹੱਲੇ ਦੀ। ਇੱਥੋਂ ਜਾਵਾਂਗੇ ਬੋਪਾ ਰਾਵਾਂ ਨੂੰ, ਬੋਪਾ ਰਾਵਾਂ ਤੋਂ ਭੂਆ ਜੀ ਉਹਨਾਂ ਨਾਲ ਚੱਕ ਕੇ ਤੇ ਫਿਰ ਅਨੰਦਪੁਰ ਦੀ ਯਾਤਰਾ ਸ਼ੁਰੂ ਕਰਾਂਗੇ। ਸਿੱਧੇ ਜਾਵਾਂਗੇ, ਫਿਰ ਛੁੱਟੀ ਜਾਊਗੀ ਸ਼ੂਕ ਦੀ। ਚਲੋ ਮਿਲਦੇ ਹਾਂ ਅਗਲੇ ਪੜਾਅ ਤੇ ਬੰਗੇ।
ਭੂਆ ਜੀ ਹੁਣੀ ਨਾਲ ਆ, ਭਾਈ ਨਾਲ ਆ।
ਲਓ ਜੀ, ਪਹੁੰਚ ਗਏ ਆ ਖਟਕੜ ਕਲਾਂ, ਪਿੰਡ ਸ਼ਹਿਰ ਬੰਗਿਆਂ ਦੇ, ਪਿੰਡ ਬੰਗਿਆਂ ਦੇ ਕੋਲ ਬਾਬਾ ਝੰਡਾ ਜੀ ਦੇ। ਇੱਥੇ ਮਾਂ ਭੂਆ ਜੀ ਉਹਨਾਂ ਨੇ ਮੱਥਾ ਟੇਕਣਾ ਸੀ। ਮੱਥਾ ਟੇਕ ਕੇ ਫਿਰ ਇਹ ਤੋਂ ਅਗਲੇ ਪੜਾਅ 'ਤੇ ਕਿਹੜੇ ਗੁਰਦੁਆਰੇ ਜਾਂਦੇ ਆ, ਭੂਆ ਜੀ ਹੁਣੀ ਲੈ ਕੇ ਉੱਥੇ ਜਾਵਾਂਗੇ। ਉਹ ਇੱਥੇ ਮੱਥਾ ਟੇਕ ਕੇ ਫਿਰ ਉੱਧਰ ਦੀ ਰਵਾਨਗੀ ਕਰਦੇ ਆ ਸ਼ੁਰੂ। ਠੀਕ ਹੈ ਜੀ, ਹੁਣ ਇੱਥੇ ਮੱਥਾ ਟੇਕ ਕੇ ਫਿਰ ਤੋਂ ਬਾਅਦ 'ਚ ਅਗਲੇ ਪੜਾਅ 'ਤੇ ਮਿਲਦੇ ਆ ਮੱਥਾ ਟੇਕ ਕੇ।
ਲੋ ਖਾਲਸਾ ਜੀ, ਬਾਬਾ ਝੰਡਾ ਜੀ ਦੇ ਦਰਸ਼ਨ ਕਰਕੇ ਹੁਣ ਰਾਣੀ ਸੁੰਦਰਾਂ ਦੀ ਮਾਰ ਕੇ ਸੈਲਫ ਤੇ ਜਿੱਦਾਂ ਜਿੱਦਾਂ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ ਤੇ ਆਪਾਂ ਉੱਦਾਂ ਉੱਦਾਂ ਤੁਹਾਨੂੰ ਦੱਸੀ ਜਾਵਾਂਗੇ ਤੇ ਦਰਸ਼ਨ ਤੁਹਾਡੇ ਵੀ ਕਰਾਈ ਜਾਵਾਂਗੇ। ਠੀਕ ਹੈ ਜੀ, ਚਲੋ ਮਿਲਦੇ ਹਾਂ ਜੀ ਅਗਲੇ ਪੜਾਅ ਤੇ।
ਸਤਿ ਸ੍ਰੀ ਅਕਾਲ ਜੀ, ਪਹੁੰਚ ਗਏ ਹਾਂ ਜੀ ਪਿੰਡ ਅਕਾਲਗੜ੍ਹ, ਗੜ੍ਹਸ਼ੰਕਰ ਦੇ ਲਾਗੇ। ਇਹ ਗੁਰਦੁਆਰਾ ਸ਼ਹੀਦ ਗੰਜ, ਛੇਵੇਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਆ ਧਰਤੀ ਇਹ। ਇੱਥੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਵੀ ਇੱਥੇ ਆਏ ਹੋਏ ਆ, ਉਹਨਾਂ ਦੇ ਵੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਬਹੁਤ ਸੋਹਣਾ ਇਮਾਰਤ ਬਣਾਈ ਹੋਈ ਆ, ਬਹੁਤ ਸੋਹਣਾ ਗੁਰਦੁਆਰਾ ਤੇ ਨਿਹੰਗ ਸਿੰਘਾਂ ਦਾ ਇੱਥੇ ਪੂਰਾ ਪਹਿਰਾ ਰਹਿੰਦਾ ਹਰ ਅੱਠੇ ਪਹਿਰ। ਤੇ ਹੁਣ ਤਾਂ ਨਿਹੰਗ ਸਿੰਘ ਫੌਜਾਂ ਟਰੱਕ ਭਰ ਕੇ ਸਾਡੇ ਤੋਂ ਮੂਹਰੇ ਮੂਹਰੇ ਰਵਾਨਾ ਹੋ ਗਈਆਂ ਅਨੰਦਪੁਰ ਸਾਹਿਬ ਨੂੰ ਤੇ ਅਸੀਂ ਵੀ ਹੁਣ ਉਹਨਾਂ ਦੇ ਮਗਰ ਮਗਰ ਹੀ ਅਨੰਦਪੁਰ ਸਾਹਿਬ ਨੂੰ ਚਾਲੇ ਪਾਉਣ ਡੇ ਹਾਂ। ਮਿਲਦੇ ਹਾਂ ਜੀ ਅਨੰਦਪੁਰ ਸਾਹਿਬ। ਲਓ ਜੀ, ਕੀਰਤਪੁਰ ਸਾਹਿਬ ਪਹੁੰਚ ਕੇ ਦਰਸ਼ਨ ਦੀਦਾਰੇ ਕਰਕੇ ਪਾਰਕਿੰਗ ਚੋਂ ਬਾਹਰ ਨਿਕਲ ਗਏ। ਰਸ਼ ਪੂਰਾ, ਗੱਡੀ ਖੜ੍ਹੀ ਕਰਨ ਨੂੰ ਥਾਂ ਨਹੀਂ ਸੀ, ਇਸ ਕਰਕੇ ਗੱਡੀ ਬਾਹਰ ਕੱਢਣੀ ਪਈ ਮੈਨੂੰ। ਹੁਣ ਮਿਲਦੇ ਹਾਂ ਆਪਾਂ ਅਗਲੇ ਗੁਰਦੁਆਰੇ ਬਾਬਾ ਬੁੱਢਾ ਜੀ ਦੇ।
ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ। ਇਹਨਾਂ ਨੇ 775 ਸਾਲ ਮਹਾਰਾਜ ਦਾ ਨਾਮ ਜਪਿਆ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ। ਨਾਮ ਜਪਦਿਆਂ ਨੂੰ ਤਿੰਨ ਬੱਕਰੀਆਂ, ਸ਼ੇਰ ਤੇ ਕੁੱਤਾ, ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਚਾਰ ਕੇ ਲਿਆਇਆ ਕਰਦੇ ਸਨ। ਬਾਬਾ ਜੀ ਦੀਆਂ ਇਹ ਤਿੰਨੇ ਹੀ ਬੱਕਰੀਆਂ 775 ਸਾਲ ਲਵੇਰੀਆਂ ਰਹੀਆਂ। ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਲਈ ਭੇਟਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸਾਈਂ ਜੀ, ਦੁੱਧ ਪ੍ਰਵਾਨ ਹੈ, ਅਸੀਂ ਹੁਣ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਇੰਨਾ ਬਚਨ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਕਰਤਾਰਪੁਰ ਦੀ ਯਾਤਰਾ ਵਿੱਚ ਚਲੇ ਗਏ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ, ਆਪ ਸਮਾਧੀ ਲਾ ਲਈ। ਛੇਵੇਂ ਜਾਮੇ ਦੀ ਉਡੀਕ ਵਿੱਚ ਬੈਠ। ਛੇਵੇਂ ਜਾਮੇ ਵਿੱਚ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਧਾਰ ਕੇ ਸਾਈਂ ਜੀ ਤੋਂ ਦੁੱਧ ਮੰਗਿਆ। ਸਾਈਂ ਜੀ ਨੇ ਉਹ ਧੂਣੇ ਦੇ ਵਿੱਚ ਰੱਖਿਆ ਹੋਇਆ ਦੁੱਧ 121 ਸਾਲ ਮਗਰੋਂ ਕੱਢਿਆ। ਜਿਵੇਂ ਉਹ ਕੱਚਾ ਰੱਖਿਆ ਸੀ, ਉਸੇ ਤਰ੍ਹਾਂ ਕੱਚੇ ਦਾ ਕੱਚਾ ਨਿਕਲਿਆ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਸਾਈਂ ਬਾਬਾ ਬੁੱਢਣ ਸ਼ਾਹ ਜੀ ਨੂੰ ਛਕਾਇਆ। ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਬਾਬਾ ਗੁਰਦਿੱਤਾ ਜੀ ਨੇ ਦੁੱਧ ਛਕਿਆ। ਦੁੱਧ ਛਕਣ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਪਿੰਡ ਜਿੰਦਬੜੀ ਨਾਂ ਦੇ ਸਥਾਨ ਤੇ ਇੱਕ ਮਰੀ ਹੋਈ ਗਊ ਨੂੰ ਜਿੰਦਾ ਕਰ ਦਿੱਤਾ। ਛੇਵੇਂ ਪਾਤਸ਼ਾਹ ਨਾਰਾਜ਼ ਹੋ ਗਏ, ਕਹਿਣ ਲੱਗੇ, ਬਾਬਾ ਜੀ, ਇਸ ਗਊ ਦੇ ਬਦਲੇ ਦੁਨੀਆ ਤੁਸੀਂ ਛੱਡੋ ਜਾਂ ਦੁਨੀਆ ਛੱਡ ਕੇ ਅਸੀਂ ਜਾਂਦੇ ਆ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਗੁਰਦਿੱਤਾ ਜੀ ਪਿਤਾ ਜੀ ਦਾ ਬਚਨ ਮੰਨਦੇ ਹੋਏ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਤੁਸੀਂ ਸਾਨੂੰ ਦੇ ਦਿਓ, ਆਪਣਾ ਡੇਰਾ ਅਗਲੀ ਪਹਾੜੀ ਤੇ ਲੈ ਲਓ। ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ। ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ। ਪਾਤਸ਼ਾਹ, ਤੁਸੀਂ ਵਰਾਂ ਦੇ ਦਾਤੇ ਹੋ, ਸੰਗਤਾਂ ਨੇ ਵਰ ਲੈ ਕੇ ਤੁਹਾਡੇ ਤੋਂ ਮੁੜ ਜਾਣਾ, ਸਾਡੀ ਪਹਾੜੀ ਤੇ ਕੌਣ ਆਏਗਾ? ਬਾਬਾ ਗੁਰਦਿੱਤਾ ਜੀ ਬਚਨ ਕਰਦੇ ਹਨ, ਸਾਈਂ ਜੀ, ਯਾਤਰਾ ਹੀ ਸਫਲ ਉਹਦੀ ਹੋਊਗੀ ਜਿਹੜਾ ਤੇਰੇ ਦਰਬਾਰ ਤੇ ਆ ਕੇ ਚੌਂਕੀ ਭਰੂਗਾ। ਸਾਈਂ ਜੀ ਇੱਥੇ ਆਏ, ਇਸ ਸਥਾਨ ਤੇ ਬੈਠ ਕੇ ਸਾਈਂ ਜੀ ਨੇ 13 ਦਿਨ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ ਬਾਬਾ ਬੁੱਢਣ ਸ਼ਾਹ ਜੀ ਇਸੇ ਜਗ੍ਹਾ ਤੇ ਜੋਤੀ ਜੋਤ ਸਮਾਏ। ਇਹਨਾਂ ਦੀ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ, ਆਪਣੇ ਹੱਥੀਂ ਰੁਮਾਲਾ ਭੇਟ ਕਰਕੇ ਅਰਦਾਸ ਕੀਤੀ, ਇਹਨਾਂ ਨੂੰ ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਵੀ ਤਾਂ ਸਫਲ ਹੋਣੀ ਜਦ ਤੇਰੇ ਦਰਬਾਰ ਤੇ ਆ ਕੇ ਚੌਂਕੀ ਭਰਨਗੇ। ਸੋ ਸਾਧ ਸੰਗਤ ਜੀ, ਇਹ ਸੀ ਬਾਬਾ ਜੀ ਦਾ।
ਲਓ ਜੀ, ਪਹੁੰਚ ਗਏ ਆ ਗੁਰੂ ਦਿੱਤਾ ਜੀ ਦੇ, ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ। ਇਹ ਆ ਹੁਣ ਆਪਣਾ ਆਖਰੀ ਪੜਾਅ ਹੈ ਜੀ ਅੱਜ ਦਾ। ਇਸ ਤੋਂ ਬਾਅਦ ਆਪਾਂ ਜਾਵਾਂਗੇ ਆਪਣੇ ਰਿਹਾਇਸ਼ ਦੇ ਕੋਲ। ਕੱਲ੍ਹ ਤੋਂ ਬਾਅਦ ਨਵੇਂ ਸਿਰੋਂ ਨਵੀਂ ਗੁਰਦੁਆਰਾ, ਨਵੇਂ ਧਾਮ ਤੋਂ ਨਵੀਂ ਸ਼ੁਰੂਆਤ ਸ਼ੁਰੂ ਕਰਾਂਗੇ। ਸਾਰਿਆਂ ਨੂੰ ਜੀ ਰੱਬ ਰਾਖਾ।